ਹਾਂਜੀ ਦੋਸਤੋ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਅੱਜ ਦੀ ਵੀਡੀਓ ਦੇ ਵਿੱਚ। ਤੇ ਮਿੱਟੀ ਚੱਕਦਿਆਂ ਨੂੰ ਅੱਜ ਦੂਜਾ ਦਿਨ ਆ। ਕੱਲ੍ਹ ਵੀ ਮੈਂ ਮਿੱਟੀ ਚੱਕੀ ਸੀਗੀ, ਕੁਛ ਇੱਥੇ ਢੇਰੀ ਆਹ ਲਾਈ ਸੀ, ਕੁਛ ਅੱਜ ਚੱਕਦਾ ਸੀਗਾ। ਤੇ ਐਂ ਸੀਗਾ ਵੀ ਵਾਹਣ ਜੇ ਬੱਤ ਆ ਗਿਆ ਤਾਂ ਚੱਲ ਇਹਨੂੰ ਚੱਕ ਕੇ ਬਾਹਰ ਹੀ ਕੱਢ ਦਿਆਂਗੇ। ਵਾਹਣ ਬੱਤ ਆਉਂਦਾ ਦੀਂਹਦਾ ਨਹੀਂ, ਮੀਂਹ ਉਦੀ ਆ ਜਾਂਦਾ। ਅੱਜ ਫੇਰ ਕਣੀਆਂ ਆਉਣ ਲੱਗ ਗਈਆਂ। ਟਾਈਮ ਹੋ ਗਿਆ 11 ਵਜੇ ਦਾ। ਤਰੀਕ ਹੈਗੀ ਅੱਜ 10 ਜੁਲਾਈ। ਤੇ ਬੱਦਲ ਇੱਧਰੋਂ ਪੂਰਾ ਐਂ ਘਟਾ ਘੋਪ ਹੋ ਗਿਆ, ਕਾਲਾ ਡੰਜ ਬੱਦਲ। ਕਣੀਆਂ ਵੀ ਆਉਣ ਲੱਗ ਗਈਆਂ। 11 ਕੁ ਵਜੇ ਦਾ ਸਮਾਂ ਹੈਗਾ ਤੇ ਮੀਂਹ ਆਉਣ ਵਾਸਤੇ ਤਿਆਰ ਹੋ ਗਿਆ ਪੂਰਾ। ਇੱਧਰੋਂ ਰਮਦਿੱਤੇ ਵਾਲੇ ਬੰਨੀ ਤਾਂ ਐਂ ਲੱਗਦਾ ਵੀ ਮੀਂਹ ਪੈਣ ਲੱਗ ਗਿਆ ਇੱਧਰ ਤਾਂ। ਇੱਧਰ ਰਮਦਿੱਤੇ ਵਾਲਾ ਆ ਗਿਆ ਇੱਧਰ। ਇਹ ਪਿੰਡ ਦਾ ਨਾਮ ਹੈਗਾ ਰਮਦਿੱਤੇ ਵਾਲਾ। ਇਹ ਇੱਧਰਲੇ ਪਾਸੇ ਹੈਗਾ ਖੋਖਰ। ਖੋਖਰ ਬੰਨੀਓਂ ਐਂ ਜੇ ਆ ਕੇ ਐਂ ਨੂੰ ਵਗ ਗਿਆ ਇਹ। ਉਹ ਉੱਧਰ ਮੀਂਹ ਪੈਣ ਲੱਗ ਗਿਆ। ਇੱਥੇ ਵੀ ਕਣੀਆਂ ਆਉਣ ਲੱਗ ਗਈਆਂ। ਪਾਣੀ ਵੀ ਬੰਦ ਕਰਤਾ ਮੀਂਹ ਦਾ ਕਰਕੇ, ਬੰਦ ਹੋ ਗਿਆ। ਉਹ ਰਮਦਿੱਤੇ ਵਾਲੇ ਪਿੰਡ ਤੋਂ ਲਾ ਕੇ ਆਏ ਰਮਦਿੱਤੇ ਵਾਲੇ ਚੌਂਕ ਬੰਨੀ ਨੂੰ ਵਗ ਗਿਆ ਐ ਮੀਂਹ ਇੱਧਰ ਨੂੰ। ਰਮਦਿੱਤੇ ਵਾਲੇ ਚੌਂਕ ਤੇ ਉੱਧਰ ਪੈਣ ਲੱਗ ਗਿਆ ਮੀਂਹ। ਤੇ ਬਾਕੀ ਕੁਛ ਰਮਦਿੱਤੇ ਵਾਲੇ ਪਿੰਡ ਤੇ ਵੀ ਹੈ। ਕਿਣਮਣ ਕਣੀ ਜੀ ਹੋ ਰਹੀ ਹੈ ਵਾਹਵਾ। ਇੱਥੇ ਵੀ ਕਿਣਮਣ ਕਣੀ ਜੀ ਚੱਲੀ ਜਾਂਦੀ ਹੈ। ਬਾਕੀ ਉਹ ਉੱਧਰ ਨੂੰ ਵੱਧ ਪੈਣ ਲੱਗ ਗਿਆ। ਰਮਦਿੱਤੇ ਵਾਲਾ ਚੌਂਕ ਬੰਨੀ ਨੂੰ ਇੱਧਰ ਨੂੰ ਵੱਧ ਪੈਣ ਲੱਗ ਗਿਆ।
ਰੱਬ ਕਹਿੰਦਾ ਕਰਨ ਵਾਲਾ ਨਾ ਕੁਛ।
ਹੂੰ।
ਆਪਾਂ ਤੂਤ ਨਾ ਕੱਢ ਲਈਏ ਤੇਰੇ ਨਾਲ ਹੀ ਥੱਲੋਂ ਯਾਰ। ਤੂਤ ਕੱਢ ਲਾ, ਡੇਕ ਕੱਢ ਕੇ ਦੋਨੇ ਬੀਜਾਂ ਨਾਲ ਤੇ ਬਾਹਾਂ ਦਾ। ਹੂੰ। ਹੋਰ ਨਾਲ ਉਹ ਚਾਦਰ ਥੱਲੋਂ ਪੱਟ ਕੇ ਤੂੰ ਉਹ ਲਾ ਲੈਣਾ, ਇਕੱਠੀ ਲਾ ਲੈਣਾ ਤੰਨੇ ਇੱਕ ਥਾਂ।
ਰੌਲੀ ਆ ਜਾ ਜਾਂਦਾ ਹਨਾ।
ਗੁਲਾਬੀ ਸੁੰਡੀ ਬਹੁਤ ਆ ਭਾਈ ਨਰਮੇ ਜਿਹੇ ਚਾਚਾ।
ਅੱਛਾ, ਦੇਖੀ ਜਾਊ ਭਾਈ ਫਿਰ।
ਆ ਬੱਦਲਬਾਈ ਕਰਕੇ ਸੁੰਡੀ ਵਾਲੀ ਆ ਨਰਮੇ ਚ।
ਹੂੰ।
ਮੌਸਮ ਸਾਫ਼ ਹੋ ਜੇ ਤਾਂ ਹੋ ਜੇ ਨਾ।
ਪਰਸੋਂ ਹੀ ਪਿਆ ਸੀ ਵੱਧ ਮੀਂਹ ਤਾਂ ਹਨਾ।
ਆ ਸਾਡਾ ਨਾਂ ਨਹੀਂ ਬੋਲਦਾ ਤੇ ਕਹਿੰਦਾ ਸਾਲ ਨਾ ਘਰ, ਕਹਿੰਦਾ ਤੇਰੀ ਬੱਸ ਜਾ ਆਇਆ, ਕਹਿੰਦਾ ਤੇਰੀ ਬੱਸ ਮਾਰ ਕੇ ਘਰ ਲਾਂ।
ਪਰਸੋਂ ਹੀ ਪਿਆ ਸੀ ਵੱਧ ਮੀਂਹ।
ਹਾਂ ਹਾਂ, ਪਰਸੋਂ। ਅੱਜ ਫਿਰ ਪਾਣੀ ਖੜਾਤਾ ਮਾੜਾ ਜਿਹਾ ਨਾ ਤੇ ਤੁਹਾਡੇ ਜਿਹੜੇ ਵੀ।
ਹਾਂ, ਆਪਣੀ ਤਾਂ ਬਹੁਤ ਡੁੱਬੀ ਹੋਈ ਰਹੀ ਆ ਯਾਰ ਐਤਕੀ ਹਨਾ।
ਹੋਰ।
ਦੋ ਵਾਰੀ ਤਾਂ ਪਹਿਲਾਂ ਪਾਣੀ ਕੱਢਤਾ, ਤੀਜੀ ਵਾਰੀ ਪਰਸੋਂ ਦੀ ਭਰੀ ਆ ਹੁਣ ਉਹਦੇ ਦੀ ਐਤਵਾਰ ਵਾਲੇ ਦਿਨ ਦਾ ਇੱਥੇ ਕੁਝ ਟੁੱਟ ਕੇ ਪੈ ਗਿਆ।
ਪਾਣੀ ਜਿਹੜੀ ਤਾਂ ਦਬਣ ਲੱਗ ਗਈ ਨਾ ਥੱਲੇ ਪਾਣੀ ਕਰਕੇ ਨਾ। ਭਾਣ ਵੱਢ ਕੇ ਲਾ ਦੇਣਾ ਆਪਣਾ ਕਰਾਉਣਾ ਸੀ। ਜੀਰੀ ਲਾਈਨ ਬਾਕੀ ਲਾ ਦੇ। ਬਾਕੀ ਵੱਢ ਲਾਂਗੇ ਭਾਅ ਕਰਨਾ 250 ਲੱਗਦੀ ਹੈ।
ਹਾਂ, ਇੰਨਾ ਕੁ ਹੋਊ ਭਾਅ। ਅੱਜ ਮੈਂ ਬੁਢਲਾਡੇ ਦੀ ਬੋਲੀ ਦੀ ਵੀਡੀਓ ਦੇਖੀ ਸੀ, 260 ਕੁ ਰੁਪਈਏ।
ਅਰੇ ਨੀ।
ਹਾਂ, ਬੁਢਲਾਡੇ ਬੋਲੀ ਵਾਲਿਆਂ ਨੇ ਪਾਈ।
ਤੂੜੀ ਵੀ ਤੇਜ਼ ਹੋ ਗਈ ਯਾਰ। ਨਾ ਨਾ, 150 ਰੁਪਏ ਚੱਕਦੇ ਆ ਭੁੰਗਾ ਮੈਂ।
ਹਾਂ।
ਪੋਟਲੀ ਭਰੀ ਜਾਂਦੇ ਸੀ, ਮੈਂ ਪੁੱਛਿਆ ਸੀ।
ਸਸਤੀ ਹੋਈ ਹੈ।
ਅੱਛਾ, ਸਾਡੇ ਤਾਂ ਜੀਰੀਆਂ ਦੇ ਉੱਤੋਂ ਦੀ ਗਿਰਿਆ ਹੋਇਆ ਪਾਣੀ, ਬਾਹਲਾ ਮੀਂਹ ਆ। ਅੱਛਾ।
ਹੁਣ ਘਟ ਗਿਆ।
ਅੱਛਾ। ਅੱਛਾ ਯਾਰ।
ਟਾਈਮ ਹੈਗਾ ਸ਼ਾਮ ਦੇ 6:30 ਵਜੇ ਦਾ ਤੇ ਪੂਰਾ ਜ਼ੋਰ ਦਾ ਛੜਾਕਾ ਆਇਆ। 20-25 ਮਿੰਟ ਲਾ ਗਈ ਹੋਊ ਝੁੱਟੀ, ਹਨਾ?
ਸਾਉਣ ਆ ਤਾਂ ਜੇ ਸਾਉਣ ਆਊਗਾ।
ਤੇ ਹੁਣ ਘਟ ਗਿਆ ਮਾੜਾ ਜਿਹਾ।
ਬਾਣ ਖਾਲੀ ਸੀ, ਪਾਣੀ ਦਾ ਫੇਰ ਭਰ ਗਿਆ।
ਪਾਣੀ ਦੁਬਾਰੇ ਭਰਤਾ ਬਾਣਾਂ ਚ। ਹਾਂ, ਛੜਾਕਾ ਪੂਰਾ ਵਧੀਆ ਸੀ।
ਅੱਛਾ। ਠੀਕ ਆ, ਤੇਰੇ ਬੰਦੇ ਤੇ ਲਾਉਂਦੇ ਝੋਨੇ? ਤੇਰੇ ਬੰਦੇ ਨੂੰ ਪੁੱਛ ਲੈ, ਲਾ ਦੇਣਗੇ ਆਪਣੇ ਦੋ ਕਿੱਲੇ।
ਸਤਲੁਜ ਦਰਿਆ ਤਾਂ ਆਪ ਕਿਨਾਰੀ ਲੱਗ ਗਿਆ ਭਾਈ।
ਕਿੱਦਾਂ ਤੇਰਾ?
ਆਹ ਸਤਲੁਜ ਦਰਿਆ ਤਾਂ ਆਪ ਕਿਨਾਰੀ ਲੱਗ ਗਿਆ।
ਮੀਂਹ ਸਭ ਥਾਈਂ ਵਾਧੂ ਆ ਮੀਂਹ।
ਅੱਛਾ।
ਦੁਬਾਰੇ ਫਿਰ ਭਰਤੇ ਕਿਆਰੇ ਮੀਂਹ ਨੇ। ਹੁਣ ਭੂਰ ਜਿਹੀ ਆਈ ਜਾਂਦੀ ਹੈ। ਪਹਿਲਾਂ ਪੂਰਾ ਤਕੜਾ ਛੜਾਕਾ ਆਇਆ, ਵਾਹਣ ਫੇਰ ਭਰਤੇ, ਫੁੱਲ ਕਰਤੇ। ਰੋਜ਼ ਹੀ ਮੀਂਹ ਆਉਂਦਾ, ਰੋਜ਼।
ਕੀ ਕਹਿਣਾ, ਅੱਧਾ ਕੁ ਦਿਨ ਟੱਪ ਜੇ ਤੇ ਭਰੀ ਰੱਖਦਾ ਵਾਹਣ, ਕੋਈ ਬੱਤ ਨਹੀਂ ਆਉਣ ਦਿੱਤਾ ਵਾਹਣਾਂ ਦੇ। ਆ ਵਾਹੁਣ ਵਾਲੇ ਪਏ ਨੇ, ਇਹ ਬੱਤ ਹੀ ਨਹੀਂ ਆਏ। ਜੇ ਬੱਤ ਆਉਣਗੇ ਤਾਂ ਹੀ ਵਾਹੇ ਜਾਣਗੇ। ਤੇ ਮੀਂਹ ਰੋਜ਼ ਹੀ ਆ ਜਾਂਦਾ, ਰੋਜ਼ ਹੀ। ਇਹ ਵਾਹਣ ਹੀ ਨਹੀਂ ਸੁੱਕਣ ਦਿੰਦਾ। ਹੁਣ ਐਸੇ ਲੋਟ ਹੀ ਰੂਟਾਵੀਟਰ ਨਾਲ ਹੀ ਕੱਦੂ ਕਰਨੇ ਪੈਣਗੇ। ਤੇ ਹੁਣ ਤਾਂ ਕਦੋਂ ਬੱਤ ਆਏ, ਉਦੋਂ ਨੂੰ ਪੌਦ ਵੱਡੀ ਹੋ ਜੂ। ਆ ਕੱਖ ਕੰਡਾ ਪੌਦ ਵਾਲਾ ਵਿੱਚ ਹੀ ਉਵੇਂ ਨਾ ਵਾਹਣ ਦਿੱਤਾ। ਆ ਵਿੱਚੋਂ ਵੱਢ ਵੱਢ ਪੌਦ ਇੱਧਰ ਸਿੱਟੀ ਆ, ਹਾਰ ਕੇ ਆ ਪਈ ਐ। ਇੱਥੇ ਪੌਦ ਬੀਜੀ ਹੋਈ ਸੀ। ਤੇ ਇਹ ਵੱਢ ਵੱਢ ਕੇ ਪੌਦ ਆ ਸਿੱਟੀ ਆ ਉਰੇ। ਵੱਡੀ ਬਾਹਲੀ ਹੋ ਗਈ, ਕੱਖ ਹੋ ਗਏ ਬਾਹਲੇ, ਐਂ ਢੇਰ ਲੱਗ ਗਏ। ਉੱਥੋਂ ਹੁਣ ਚੱਕੀ, ਆਹ ਹਾਲਤ ਹੋ ਗਈ ਮੇਰੀ ਵੀ ਕੱਖ ਚੱਕਦੇ ਦੀ। ਗਾਰਾ ਗੱਪਾ, ਬੁਰਾ ਹਾਲ, ਲਿੱਬੜ ਗਿਆ ਜਮਾਂ। ਗਾਰਾ ਹੀ ਗਾਰਾ ਹੋ ਗਿਆ।